ਪੰਜਾਬੀ ਵਿਆਕਰਨ ਦਾ ਅਗੇਤਰ ਪਿਛੇਤਰ ਕਰਦੇ ਹਾਂ। ਅਗੇਤਰ ਹੁੰਦਾ ਕੀ ਹੈ? ਮੂਲ ਸ਼ਬਦਾਂ ਦੇ ਅੱਗੇ ਲੱਗਣ ਵਾਲੇ ਸ਼ਬਦਾਂਸ਼ ਨੂੰ ਪੰਜਾਬੀ ਵਿਆਕਰਨ ਵਿੱਚ ਅਗੇਤਰ ਕਹਿੰਦੇ ਹਨ। ਜਿਵੇਂ ਮੈਂ ਤੁਹਾਨੂੰ ਉਦਾਹਰਨ ਦਿੰਦੀ ਹਾਂ, ਮੂਲ ਸ਼ਬਦਾਂ ਦੇ ਜਿਹੜੇ ਅੱਗੇ ਲੱਗਣ ਵਾਲੇ ਨੇ, ਉਹਨਾਂ ਨੂੰ ਅਗੇਤਰ ਕਿਹਾ ਜਾਂਦਾ ਹੈ। ਜਿਵੇਂ ਅਣ, ਅਣ ਇਹਨਾਂ ਦੇ ਬੇਟਾ ਇੱਕ ਧਿਆਨ ਰੱਖਣਾ ਹੁੰਦਾ ਹੈ ਕਿ ਅਣ ਜਿਹੜਾ ਅਗਲਾ ਸ਼ਬਦ ਹੈ, ਅਗੇਤਰ ਹੈ, ਉਹਦਾ ਵੀ ਅਰਥ ਹੋਣਾ ਚਾਹੀਦਾ ਤੇ ਪਿਛਲਾ ਜਿਹੜਾ ਮੂਲ ਸ਼ਬਦ ਹੈ, ਉਹਦਾ ਵੀ ਅਰਥ ਹੋਣਾ ਚਾਹੀਦਾ ਹੈ। ਜਿਵੇਂ ਅਣ ਦਾ ਮਤਲਬ ਹੋ ਗਿਆ ਨਿਖੇਧਕ, ਅਣਗਿਣਤ, ਗਿਣਤੀ ਨਾ ਹੋਣ ਵਾਲਾ ਚੀਜ਼ ਨੂੰ ਅਣਹੋਣੀ, ਨਾ ਹੋਣ ਵਾਲੀ ਚੀਜ਼ ਹੋਣੀ, ਅਨਪੜ੍ਹ, ਪੜ੍ਹਿਆ ਨਾ ਹੋਣਾ, ਠੀਕ ਹੈ। ਕੀ ਹੋ ਗਿਆ? ਅਣਗਿਣਤ, ਅਣਹੋਣੀ ਤੇ ਅਨਪੜ੍ਹ। ਐਵੇਂ ਸੱਸੇ ਦੇ ਉੱਤੇ ਟਿੱਪੀ ਸੰਗ, ਇਹਦਾ ਮਤਲਬ ਹੁੰਦਾ ਬਰਾਬਰ, ਸੰਗਠਨ, ਸੰਪੂਰਨ, ਸੰਬੰਧ, ਠੀਕ ਹੈ, ਪੂਰਨ, ਸੰਪੂਰਨ, ਪੂਰਾ, ਠੀਕ ਹੈ, ਪੂਰੀ ਚੀਜ਼ ਹੋਵੇ ਜਿਹੜੀ, ਸੰਬੰਧ, ਸੰਬੰਧ ਹੋਵੇ ਕਿਸੇ ਨਾਲ, ਸੰਗਠਨ ਹੋਵੇ, ਪੂਰਾ ਸੰਗਠਨ ਹੋਵੇ ਕਿਸੇ ਦਾ। ਇਸ ਤਰ੍ਹਾਂ ਹੀ ਹੋਰ ਉਦਾਹਰਨ ਦਿੰਦੇ ਹਾਂ ਤੁਹਾਨੂੰ। ਪੜ, ਪੜ ਦਾ ਮਤਲਬ ਉੱਚਾ ਦਰਜਾ, ਪੜਦਾਦਾ, ਪੜਪੋਤਾ, ਪੜਨਾਨਾ, ਠੀਕ ਹੈ। ਵਿਅਰਥ, ਵੇ ਦਾ ਤੋਂ ਬਿਨਾਂ ਹੁੰਦਾ ਹੈ, ਵਾਵੇ ਨੂੰ ਸਿਹਾਰੀ ਦਾ ਮਤਲਬ ਬਿਨਾਂ, ਬੇਅਰਥ, ਅਰਥ ਤੋਂ ਬਿਨਾਂ, ਵਿਜੋਗ, ਜੋਗ ਤੋਂ ਬਿਨਾਂ, ਵਿਨਾਸ਼, ਠੀਕ ਹੈ। ਅੱਗੇ ਅਗੇਤਰ ਆ ਗਿਆ। ਆਪਾਂ ਇੱਕ ਹੋਰ ਉਦਾਹਰਨ ਦਿੰਦੇ ਹਾਂ, ਉਪ, ਉਪ ਦਾ ਮਤਲਬ ਛੋਟਾ, ਉਪਨਾਮ, ਉਪਬੋਲੀ, ਉਪਨਿਰਦੇਸ਼ਕ, ਉਪਮੰਤਰੀ, ਠੀਕ ਹੈ, ਇਹ ਹੋ ਗਈ। ਅ ਦਾ ਮਤਲਬ ਹੁੰਦਾ ਨਾਂਹਵਾਚਕ। ਜਿਵੇਂ ਆਪਾਂ ਆ ਲਾ ਦਿੰਦੇ ਹਾਂ, ਸਫਲ ਦਾ ਅਸਫਲ ਬਣ ਗਿਆ, ਸਫਲ ਦਾ ਅਸਫਲ, ਸ਼ੁੱਧ ਅਸ਼ੁੱਧ ਹੋ ਗਿਆ, ਠੀਕ ਹੈ। ਐਵੇਂ ਟੁੱਟ ਦਾ ਅਟੁੱਟ ਹੋ ਗਿਆ, ਬਿਨਾਂ ਟੁੱਟਣ ਵਾਲਾ, ਬਿਨਾਂ ਸ਼ੁੱਧ ਤੋਂ, ਠੀਕ ਹੈ। ਐਂ ਬਿਨਾਂ ਸਫਲ ਤੋਂ ਅਸਫਲ ਹੋ ਗਿਆ। ਤੇ ਅਗਲਾ ਆ ਗਿਆ ਪਿਛੇਤਰ। ਪਿਛੇਤਰ ਕਿਹੜੇ ਹੁੰਦੇ ਨੇ? ਜਿਹੜਾ ਸ਼ਬਦਾਂਸ਼ ਕਿਸੇ ਸ਼ਬਦ ਦੇ ਅੰਤ ਵਿੱਚ ਜੁੜ ਕੇ ਨਵੇਂ ਸ਼ਬਦਾਂ ਦਾ ਨਿਰਮਾਣ ਕਰਦੇ ਹਨ, ਉਹਨਾਂ ਨੂੰ ਪਿਛੇਤਰ ਕਿਹਾ ਜਾਂਦਾ ਹੈ। ਪਿਛੇਤਰ ਦੇ ਵਿੱਚ ਆਪਾਂ ਕੰਨਾ, ਸਿਹਾਰੀ, ਬਿਹਾਰੀ, ਔਂਕੜ ਤੇ ਦੁਲੈਂਕੜ ਵੀ ਲਗਾ ਸਕਦੇ ਹਾਂ। ਪਿਛੇਤਰ ਦੇ ਹੁਣ ਜਿਵੇਂ ਕਿ ਆਗਿਆ, ਆਗਿਆ ਕੀ ਹੈ? ਮੂਲ ਸ਼ਬਦ। ਕਾਰ ਕੀ ਹੈ? ਪਿਛੇਤਰ। ਇਸ ਤਰ੍ਹਾਂ ਉਜਾੜੂ, ਉਜਾੜ ਕੀ ਹੈ? ਮੂਲ ਸ਼ਬਦ। ਊ ਦੁਲੈਂਕੜ ਨੇ ਜਿਹੜੇ, ਉਹ ਕੀ ਬਣ ਗਿਆ? ਪਿਛੇਤਰ ਹੋ ਗਿਆ। ਇਸ ਤਰ੍ਹਾਂ ਹੀ ਓ, ਬਚਾਓ, ਜਗਾਓ, ਬਣਾਓ, ਠੀਕ ਹੈ, ਮੂਹਰਲੇ ਮੂਲ ਸ਼ਬਦ ਹੋ ਗਏ, ਉਹ ਕੀ ਹੋ ਗਿਆ? ਪਿਛੇਤਰ ਹੋ ਗਿਆ। ਐਵੇਂ ਊ, ਵਿਕਾਊ, ਗਵਾਊ, ਕਮਾਊ, ਇਹ ਕੀ ਹੋ ਗਏ? ਇਹ ਵੀ ਪਿਛੇਤਰ ਲੱਗ ਗਿਆ, ਊ ਪਿਛੇਤਰ ਲੱਗ ਗਿਆ। ਇਸ ਤਰ੍ਹਾਂ ਹੀ ਆਹਟ, ਹੋਰ ਉਦਾਹਰਨਾਂ ਦਿੰਦੇ ਹਾਂ ਆਪਾਂ, ਮੁਸਕਰਾਹਟ, ਘਬਰਾਹਟ, ਗੜਗੜਾਹਟ, ਫਿਰ ਆਰਥੀ, ਵਿਦਿਆਰਥੀ, ਸਿੱਖਿਆਰਥੀ, ਠੀਕ ਹੈ। ਇਹ ਪਿਛੇਤਰ, ਜਿਹੜੇ ਪਿੱਛੇ ਸ਼ਬਦ ਲੱਗਦੇ ਨੇ, ਉਹਨਾਂ ਨੂੰ ਪਿਛੇਤਰ ਕਿਹਾ ਜਾਂਦਾ ਹੈ। ਅਈ, ਮਲਵਈ, ਸਰਮਈ, ਮੁਗਲਈ, ਠੀਕ ਹੈ। ਇਸ ਤਰ੍ਹਾਂ ਹੀ ਆ, ਇਹ ਕੀ ਹੋ ਗਿਆ? ਭੁੱਖਾ, ਝੂਠਾ, ਆ ਦੀ ਆਵਾਜ਼ ਆਉਂਦੀ ਹੈ ਪਿੱਛੇ, ਝਗੜਾ, ਇਹ ਵੀ ਕੀ ਨੇ? ਪਿਛੇਤਰ ਨੇ। ਜਿਵੇਂ ਭੁੱਖ ਦਾ ਭੁੱਖਾ, ਝੂਠ ਦਾ ਝੂਠਾ, ਝਗੜੇ ਦਾ ਝਗੜਾ, ਠੀਕ ਹੈ। ਐਵੇਂ ਹੀ ਪਿਛੇਤਰ ਹੋ ਗਿਆ ਜਨਕ, ਆਸ਼ਾਜਨਕ, ਨਿਰਾਸ਼ਾਜਨਕ, ਸੰਤੋਖਜਨਕ, ਚਿੰਤਾਜਨਕ, ਠੀਕ ਹੈ। ਐਵੇਂ ਦਾਇਕ, ਸੁਖਦਾਇਕ, ਲਾਭਦਾਇਕ, ਇਹ ਹੋ ਗਏ ਫਿਰ ਲਾ ਦਾ ਇੱਕ ਹੋਰ ਉਦਾਹਰਨ ਕੀ ਹੈ? ਲਾ ਦਾ ਲਾਡਲਾ, ਫੁਰਤੀਲਾ, ਅਖੀਰਲਾ। ਇਹ ਕੀ ਬਣ ਗਿਆ? ਲਾ ਪਿਛੇਤਰ ਲਾ ਕੇ ਬਣ ਗਏ। ਇਹ ਜਿਹੜਾ ਮੂਹਰਲਾ ਮੂਲ ਸ਼ਬਦ ਆ, ਉਹਦੇ ਨਾਲ ਲਾ ਜਿਹੜਾ ਪਿਛੇਤਰ ਲੱਗ ਗਿਆ। ਐਵੇਂ ਪਣ, ਪਣ ਪਿਛੇਤਰ ਦਾ ਕਿਵੇਂ ਬਣਾਵਾਂਗੇ? ਘਟੀਆਪਨ, ਪਾਗਲਪਨ, ਇਹ ਹੋ ਗਏ ਪਿਛੇਤਰ। ਮੈਨੂੰ ਉਮੀਦ ਹੈ ਕਿ ਤੁਹਾਨੂੰ ਚੰਗੀ ਤਰ੍ਹਾਂ ਜਿਹੜੇ ਅਗੇਤਰ ਪਿਛੇਤਰ ਸਮਝ ਆ ਗਏ ਹੋਣਗੇ। ਧੰਨਵਾਦ।